ਮੈਂ ਰਾਮਗੜ੍ਹ ਜਵੰਦੇ ਪਿੰਡ ਤੋਂ ਬਿਲੋਂਗ ਕਰਦੀ ਹਾਂ, ਤਹਿਸੀਲ ਸੁਨਾਮ ਤੋਂ, ਜ਼ਿਲ੍ਹਾ ਸੰਗਰੂਰ।
ਹਾਂਜੀ ਜੀ।
ਸਰ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਮੈਂ ਬਹੁਤ ਆਪਦੀ ਲਾਈਫ ਦੇ ਵਿੱਚ ਸਟਰਗਲ ਕੀਤਾ। ਆਫਟਰ ਬੀਟੈਕ ਮੈਂ ਆਇਲਸ ਵੀ ਕੀਤੀ ਬਾਹਰ ਜਾਣ ਲਈ, ਕਿਉਂਕਿ ਸਾਰੇ ਉਮੀਦ ਛੱਡ ਚੁੱਕੇ ਸੀ, ਮੇਰੇ ਘਰ ਦੇ ਵੀ, ਵੀ ਕੋਈ ਜੋਬ ਨਹੀਂ ਮਿਲਦੀ ਇੱਥੇ, ਸਾਰੇ ਬੇਰੁਜ਼ਗਾਰ ਹੀ ਰਹਿਣਗੇ। ਵੀ ਚਲੋ ਮਾਂ ਬਾਪਾਂ ਦੀ ਇੱਛਾ ਨਹੀਂ ਸੀ ਬਾਹਰੇ ਤੋਰਨ ਦੀ, ਫਿਰ ਵੀ ਮੈਂ ਟਰਾਈ ਕੀਤਾ ਵੀ ਇੱਥੇ ਕੁਛ ਨਹੀਂ ਬਣਨਾ। ਜਦੋਂ 21 ਤੋਂ ਬਾਅਦ ਜਦੋਂ ਹੁਣ ਪੋਸਟਾਂ ਨਿਕਲੀਆਂ ਨੇ ਤਾਂ ਇੱਕ ਉਮੀਦ ਜਾਗੀ ਕਿ ਸ਼ਾਇਦ ਹੋ ਸਕਦਾ ਤੁਹਾਡੇ 'ਤੇ ਬਹੁਤ ਆਸਾਂ ਸੀ, ਸਾਡੇ ਇਲਾਕੇ ਦੇ ਵਿੱਚ ਤੁਹਾਨੂੰ ਬਹੁਤ ਮੰਨਿਆ ਜਾਂਦਾ, ਤੁਹਾਨੂੰ ਹੀ ਜ਼ਿਆਦਾਤਰ ਵੋਟਸ ਮਿਲਦੀਆਂ ਨੇ। ਇਸ ਤੋਂ ਬਾਅਦ ਜਦੋਂ ਪੇਪਰ ਦਿੱਤਾ ਅਤੇ ਜਦੋਂ ਮੈਂ ਕੋਈ ਵੀ ਆਪਣਾ ਸਰਟੀਫਿਕੇਟ ਬਣਵਾਇਆ, ਕੋਈ ਵੀ ਸਿਫਾਰਿਸ਼ ਕੁਛ ਵੀ ਨਹੀਂ ਮਿਲਿਆ। ਮੈਂ ਫਰੀ ਆਫ ਕੋਸਟ ਹੀ ਆਪਣੇ ਸਾਰੇ ਡਾਕੂਮੈਂਟਸ ਬਣਵਾਏ, ਔਨਲਾਈਨ ਸਭ ਕੁਛ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡਾ ਇੰਨਾ ਸਪੋਰਟ ਕੀਤਾ ਅਤੇ ਇਹ ਟਾਈਮ ਹੀ ਸੀ ਜਦੋਂ ਸਾਨੂੰ ਨਿਯੁਕਤੀ ਪੱਤਰ ਵੀ ਤੁਹਾਡੇ ਹੱਥੋਂ ਮਿਲਣੇ ਸੀਗੇ। ਧੰਨਵਾਦ।